ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਥਰਾਜ ਵਾਲਾ, ਇਹ ਪਿੰਡ ਗਿੱਦੜਬਾਹਾ ਤਹਿਸੀਲ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ। ਨੇੜੇ ਰਹਿ ਜਾਂਦਾ ਦੋਸਤੋ ਗਿੱਦੜਬਾਹੇ ਦੇ ਬਿਲਕੁਲ ਇਹ, ਇੱਕ ਪਾਸੇ ਦੇ ਨੇੜੇ ਫਕਰਸਰ ਪਿੰਡ ਵੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਜੀ ਹੋਰਾਂ ਕੋਲੋਂ ਮੇਰੀ ਇਹ ਤੀਜੀ ਵੀਡੀਓ ਹੈ। ਇਹ ਵੀਰ ਵਪਾਰ ਦਾ ਕੰਮ ਕਰਦੇ ਆ, ਇਹਨਾਂ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਹੁਣ ਤੱਕ ਦੀਆਂ ਜਿਹੜੀਆਂ ਵੀਡੀਓ, ਇਹ ਤੋਂ ਪਿਛਲੀਆਂ ਵੀਡੀਓ ਦੀ ਜੇ ਗੱਲ ਕਰੀਏ ਦੋਸਤੋ, ਤਾਂ ਬਾਈ ਹੋਰਾਂ ਕੋਲ ਜਿਹੜਾ ਮੈਂ ਰੂਟੀਨ ਦੇਖਿਆ ਵੀ ਪਸ਼ੂ ਹਰੇਕ ਕਿਸਮ ਦਾ ਹੁੰਦਾ ਤੇ ਭਾਅ ਇਸ ਤਰ੍ਹਾਂ ਦੇ ਹੁੰਦੇ ਆ ਵੀ ਇਦੋਂ ਬਾਅਦ 'ਚ ਇਹ ਗਾਵਾਂ ਬਹੁਤ ਸਾਰੇ ਵੀਰਾਂ ਕੋਲ, ਵਪਾਰ ਵਾਲਿਆਂ ਕੋਲ ਜਾਂਦੀਆਂ ਤੇ ਫਿਰ ਉਦੋਂ ਕੀਮਤ ਵੱਧ ਕੇ ਤੁਹਾਡੇ ਤੱਕ ਪਹੁੰਚਦੀਆਂ। ਸੋ ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹਦੇ 'ਚ ਟੋਟਲ ਨਗ 6 ਦਿਖਾਉਣੇ ਆ। ਸਾਹਮਣੀ ਗਾਂ ਵਿਕੀ ਹੋਈ ਹੈ, ਪਰ ਜਿਹੜੀ ਤਾਜੀ ਸੂਈ ਗਾਂ ਇਹਦੇ ਨਾਲ ਬੱਚਾ ਵੀ ਬਹੁਤ ਸੋਹਣੀ ਵੱਛੀ ਹੈ। ਜਿੰਨੀ ਸੋਹਣੀ ਕਹਿ ਦਈਏ ਦੋਸਤੋ ਉਨੀ ਤੁਸੀਂ ਦੇਖੋਗੇ ਬਹੁਤ ਜਚੂਗੀ ਤੁਹਾਨੂੰ। ਇਹ ਗਾਂ ਬਿਲਕੁਲ ਤਾਜੀ ਸੂਈ ਵੀ ਹੈ, ਇਹਦੇ ਨਾਲ ਪੰਜ ਗਾਵਾਂ ਜਿਹੜੀਆਂ ਉਹ ਗੱਭਣ ਖੜੀਆਂ। ਸੋ ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਿਓ, ਨੰਬਰ ਸਕਰੀਨ ਉੱਤੇ ਚੱਲੂਗਾ, ਰੇਟ ਵੀਡੀਓ 'ਚ ਹੀ ਹੁੰਦੇ ਆ। ਬਾਕੀ ਅੱਜ ਫੇਰ ਦੇਖਦੇ ਆ ਬਾਈ ਕੀ ਕੀਮਤ ਇਹਨਾਂ ਗਾਵਾਂ ਦੀ ਰੱਖਦਾ ਹੈ ਤੇ ਤੁਹਾਨੂੰ ਉਹ ਕਿਸ ਤਰ੍ਹਾਂ ਪਸੰਦ ਆਉਂਦੀਆਂ। ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੇ, ਬਹੁਤ ਚੰਗੀ ਗਾਂ ਖੜੀ ਹੈ, ਗੱਭਣ ਗਾਂ, ਢਾਂਚੇ ਦੀ ਬੜੀ ਕਮਾਲ ਦੀ, ਲੰਬਾਈ ਤੇ ਉਚਾਈ ਉਹ ਵੀ ਬਹੁਤ ਸੋਹਣੀ ਹੈ। ਸੋ ਆਓ ਸ਼ੁਰੂਆਤ ਇਸੇ ਗਾਂ ਤੋਂ ਕਰ ਲੈਂਦੇ ਹਾਂ, ਉਸ ਤੋਂ ਬਾਅਦ ਚ ਲਾਸਟ ਉੱਤੇ ਸੂਈ ਸਵਾਈ ਦਿਖਾ ਦਿਆਂਗੇ। ਗੁਰਤੇਜ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਗੁਰਤੇਜ ਬਾਈ, ਅੱਜ 6 ਨਗ ਦਿਖਾ ਰਹੇ।
ਹਾਂਜੀ ਬਾਈ ਜੀ।
ਪਹਿਲੇ ਨੰਬਰ ਤੇ ਜਿਹੜੀ ਗਾਂ ਬਾਈ, ਕਿੰਨਵਾਂ ਸੂਆ ਤੇ ਕਿੰਨੇ ਦਿਨ ਲਓ?
ਇਹ ਦੂਜਾ ਸੂਆ ਸੂਗੀ ਵੀਰੇ, ਹਜੇ 10-11 ਦਿਨ ਪੈਂਡਿੰਗ ਆ।
ਠੀਕ ਹੈ।
ਹਾਂਜੀ।
ਅੱਛਾ ਬਾਈ, ਕੀ ਡਿਮਾਂਡ ਰਹੂਗੀ ਇਹਦੀ?
ਡਿਮਾਂਡ ਬਾਈ ਜੀ 1,65,000 ਦੀ ਬੈਠ ਦੇ ਦਿਆਂਗੇ ਇਹ।
ਠੀਕ ਹੈ, ਖੋਲੀ ਬਾਈ।
ਖੋਲ ਦਿੰਨੇ ਵੀਰੇ।
ਦੋਸਤੋ ਕਮਾਲ ਦੀ ਇਹ ਗਾਂ ਹੈ, ਰੇਟ ਤੁਹਾਨੂੰ ਜਚਣਾ ਚਾਹੀਦਾ ਹੈ। ਨਾ ਤਾਂ ਲਿੱਸੀ ਹੈ ਤੇ ਨਾ ਰਾਜੀ ਹੈ, ਮਤਲਬ ਮੋਟਾਪਣ ਕਿਤੇ ਵੀ ਨਹੀਂ ਨਜ਼ਰ ਆਊਗਾ।
ਆ ਤੋਰੀ ਫੜ ਬੈਠ।
ਸਹੀ ਇਹਦਾ ਜਿਹੜਾ BCS ਦਿਸਦਾ ਹੈ, ਹਵਾਨਾ ਅੱਗੋਂ ਕਾਫੀ ਚੰਗਾ, ਪਿਛਾਂਹ ਨੂੰ ਵੀ ਹਵਾਨਾ ਤੁਸੀਂ ਦੇਖ ਲਓ।
ਪੂਰਾ ਫਿਟਿੰਗ ਵਾਲਾ ਆਰਡਰ ਕੱਢੂਗੀ ਵੀਰੇ, ਐਨੀ ਬੱਚੀ ਨੇ ਬਾਨਾ ਬਥੇਰਾ ਹਜੇ, ਫੁੱਲ ਸਾਈਜ਼ ਫੁੱਲ ਵੱਡੀ ਆ ਬਾਈ।
1,65,000। ਹਜੇ ਦਿਨ ਪਏ ਆ। ਉਹ ਜੇ ਕੋਈ ਵੀਰ ਫਾਰਮ ਦਾ ਕੰਮ ਜਿਹਨੇ ਨਵਾਂ ਸ਼ੁਰੂ ਕੀਤਾ, ਜ਼ਰੂਰ ਗਾਂ ਨੂੰ ਆ ਕੇ ਦੇਖਿਓ, ਕਿਉਂਕਿ ਢਾਂਚੇ ਦੀ ਚੰਗੀ ਹੈ, ਬਰੀਡਿੰਗ ਤੇ ਕੰਮ ਕਰ ਸਕਦੇ ਹੋ। ਘੁਮਾ ਲਾ ਵੀਰੇ ਵਾਪਸ। ਹਵਾਨੇ ਦੀ ਬਣਾਵਟ ਬਹੁਤ ਸੋਹਣੀ ਹੈ, ਹਜੇ ਕੱਚੀ ਹੈ ਗਾਂ, ਜਦੋਂ ਪੂਰਾ ਭਰੂਗੀ ਹਵਾਨਾ ਉਦੋਂ ਦੇਖਿਓ ਇਹਦਾ ਰੋਲ।
11 ਦਿਨ ਵੀਰੇ ਇਹਦੇ ਸਹੀ ਪੈਂਡਿੰਗ ਆ ਹਜੇ।
ਠੀਕ ਹੈ,
ਹਾਂ ਬੈਠ ਲੈ ਜੇ, ਹੋ ਸਕੇ 2 ਦਿਨ ਵੱਧ ਵੀ ਲੈ ਜੇ, ਪਰ ਬਣੂ ਬਣੂ ਬਹੁਤ ਜ਼ਿਆਦਾ ਬਾਈ।
ਹਜੇ 11 ਦਿਨ ਬਾਕੀ।
ਉੱਪਰੋਂ ਚੜਾਈ ਚੜੂਈ ਵੱਡੀ ਵੱਡੀ ਫੁੱਲ ਆ।
ਚੰਗਾ ਢਾਂਚਾ ਨਜ਼ਰ ਆਉਂਦਾ ਉੱਤੋਂ, ਖੁੱਲੀ ਡੁੱਲੀ ਵੈੜ ਆ ਦੋਸਤੋ। ਇਹਦੇ ਨਾਲ ਇੱਕ ਹਜੇ ਕੱਚੀ ਹੈ ਗਾਂ, ਇਹਦਾ ਵੀ ਢਾਂਚਾ ਬਹੁਤ ਸੋਹਣਾ ਹੈ। ਜਿਹੜੀ 2 ਨੰਬਰ ਤੇ ਬਾਈ,
ਇਹ ਵੀ ਦੂਜਾ ਸੂਆ ਵੀਰੇ, ਇਹਦੇ ਬੈਠ ਤੇ ਪਏ ਅੱਜ 17 ਦਿਨ ਹਜੇ।
ਇਹਦੀ ਕੀਮਤ ਬਾਈ?
ਇਹ ਵੀਰੇ 1.5 ਲੱਖ ਰੁਪਏ ਦੀ ਬੈਠ ਦੇ ਦਿਆਂਗੇ ਅੱਜ ਕੱਚੀ ਦੇ ਹਿਸਾਬ ਨਾਲ।
ਠੀਕ ਹੈ, ਠੀਕ ਹੈ, ਤੋਰੀ ਬਾਈ।
ਹਾਂਜੀ, ਇਹ ਵੀ ਬਹੁਤ ਵੱਡਾ ਸਾਈਜ਼ ਦੀ ਬੈਠ ਆ ਵੀਰੇ, ਦੁੱਧ ਬੱਚੀ ਘੱਟ ਤੋਂ ਘੱਟ 40 ਕਿਲੋ ਦੇ ਦੂਗੀ ਇਸ ਵਾਰ।
ਸੋ ਇਹਦਾ ਰੇਟ 1.5 ਲੱਖ। ਠੀਕ ਹੈ, ਸੋ ਵੱਡਾ ਢਾਂਚਾ ਇਹਦਾ ਵੀ।
ਪੇਟ ਦਾ ਸਾਈਜ਼ ਵੀ ਬਹੁਤ ਸੋਹਣਾ ਦੋਸਤੋ, ਹਜੇ 17 ਦਿਨ ਬਾਕੀ ਹੈ। ਹਵਾਨਾ ਫਿਕਸ ਰੱਖੂਗੀ।
ਚੜਾਈ ਚੜੂਈ ਬਾਈ ਫੁੱਲ ਵੱਡੀ ਆ ਜਿੰਨੀ ਵੀ ਆਖ ਦੋ। ਖੁੱਲ ਕੇ ਤੁਰਨ ਪੁੱਤ ਮਾੜੀ ਬੈਠ
ਕਮਾਲ ਆ ਬਾਈ, ਲਿਆ।
ਥੋੜੀ ਖੁੱਲੀ ਆਈ ਕਰਕੇ ਨਾ ਵੀਰੇ, ਅੱਜ ਹੀ ਆਈ ਆਪਣੇ ਕੋਲ ਬੈਠ।
ਠੀਕ, ਤੋ ਖੁੱਲੀ ਆਈ ਹੈ ਤੇ ਆਈ ਅੱਜ ਹੀ ਬਾਈ ਕੋਲ।
ਖੜਿਆ ਇੱਕ ਮਿੰਟ।
ਹਜੇ ਹਵਾਨਾ ਇਹਨੇ ਬਣਾਉਣਾ ਸ਼ੁਰੂ ਕੀਤਾ। ਦੋਨੇ ਪਾਸੇ ਨਾੜਾਂ ਬਹੁਤ ਸੋਹਣੀਆਂ ਦਿਸਣਗੀਆਂ ਤੁਹਾਨੂੰ ਹਵਾਨੇ ਦੇ ਉੱਤੇ ਜਦੋਂ ਤੁਸੀਂ ਆ ਕੇ ਦੇਖਦੇ ਹੋ। ਸੋ ਦੋ ਵੱਡੀਆਂ ਬਹੁਤ ਚੰਗੀਆਂ ਗਾਵਾਂ ਹੈ, ਕੋਲ ਆ ਕੇ ਵੇਖਿਓ ਫਿਰ ਸਮਝ ਆਊਗੀ ਤੁਹਾਨੂੰ। ਸੋ ਇਹ ਤੁਹਾਨੂੰ ਦਿਖਾਤੀਆਂ। ਇਹ ਤੋਂ ਬਾਅਦ
ਐ ਨਹੀਂ ਵੀਰੇ, ਆ ਤੁਸੀਂ ਆਪ ਦੇਖ ਲਓ ਕੱਦ ਕੁੱਦ ਬੈੜਾਂ ਦੇ ਫੁੱਲ ਵੱਡੇ ਆ ਹਨਾ।
ਸਹੀ ਹੈ, ਫੁੱਲ ਹਾਈਟ ਆ ਦੋਸਤੋ, ਫੁੱਲ ਲੰਬਾਈ ਆ,
ਚੜਾਈ ਚੜੂਈ ਉੱਪਰੋਂ ਢਾਂਚੇ ਬਹੁਤ ਚੰਗੇ ਬੈੜਾਂ, ਦੋਨੇ ਇੱਕੋ ਹੀ ਸਾਈਜ਼ ਫੁੱਲ ਵੱਡੀਆਂ ਵੀਰੇ। ਆ ਵੀ ਵੱਛੀ ਦੇਖ ਲਓ,
ਕੋਈ ਵੀ ਵੈੜ ਬਹੁਤ ਚੰਗੀ ਹੈ ਦੋਸਤੋ। ਇਹ ਤੋਂ ਬਾਅਦ ਚ ਬਾਈ 3 ਨੰਬਰ ਤੇ ਜਿਹੜੀ ਗੱਲ,
ਇਹ ਪਹਿਲਾ ਸੂਆ ਵੀਰੇ, ਦੋ ਦੰਦ ਆ ਵੱਛੀ ਮੂੰਹੋਂ।
ਕਿੰਨੇ ਦਿਨ ਲਊਗੀ?
ਦਿਨ ਵੀਰੇ ਇਹਦੇ ਮਾਲਕਾਂ ਦੱਸਣ ਮੁਤਾਬਕ ਹਜੇ 7 ਕ ਪਏ ਆ, 5-6 ਦਿਨ ਵੈੜ ਖੁੱਲੇ ਲੈ ਜੂਗੀ ਹਜੇ।
ਠੀਕ ਹੈ, ਰੇਟ ਬਾਈ ਅੱਜ ਦਾ?
ਰੇਟ ਬਾਈ ਜੀ 1,25,000 ਦੀ ਵੱਛੀ ਦੇਵਾਂਗੇ।
ਖੋਲੀ ਬਾਈ।
ਰੀਜਨਲ ਹੀ ਦੋ ਦੰਦ ਆ ਵੀਰੇ, ਅਗਲਾ ਕਹਿਣ ਨੂੰ ਕਹਿ ਦਿੰਦਾ ਵੀ ਅਗਲਾ ਵੀ ਚਾਰ ਦੰਦ ਜਾਂ ਛੇ ਦੰਦ ਨੂੰ ਵੀ ਕਹੀ ਜਾਊ, ਉਹ ਨਹੀਂ ਗੱਲ।
ਠੀਕ ਹੈ, ਓਕੇ,
ਦੋ ਦੰਦ ਵੀਰੇ, ਆਪਾਂ ਦੰਦ ਵੀ ਚੈੱਕ ਕਰਵਾ ਦਿੰਦੇ ਆ ਵੱਛੀ ਦੇ।
ਠੀਕ ਹੈ। ਸੋ 1.25 ਲੱਖ ਦੀ ਦੋਸਤੋ ਵੈੜ ਮਿਲਣੀ ਹੈ। ਬਹੁਤ ਸੋਹਣਾ ਢਾਂਚਾ ਇਹਦਾ ਵੀ, ਰੰਗ ਰੂਪ ਵੀ ਵੱਖਰਾ ਦੀਂਦਾ, ਸੋਹਣਾ ਹੈ। ਹਵਾਨਾ ਫਿਟਿੰਗ ਵਾਲਾ, ਹਜੇ 5-6 ਦਿਨ ਲਊਗੀ ਸੂਣ ਚ। ਬੱਚੇ ਭਾਵੇਂ HF ਦੇ ਲੈ ਲਓ ਤੇ ਭਾਵੇਂ ਜਰਸੀ ਸੀਮਨ ਲਵਾ ਲਿਓ, ਬੱਚੇ ਸੋਹਣੇ ਪਾ ਦੂਗੀ। ਖੈਰ ਹੱਕ ਇਹਦੇ ਤੋਂ HF ਤਿਆਰ ਕਰਨ ਦਾ, ਫਿਟਿੰਗ ਵਾਲਾ ਹਵਾਨਾ ਇਹਦਾ ਵੀ।
ਬਹੁਤ ਸੋਹਣੀ ਤਿਆਰ ਹੋ ਜੂ ਬਾਈ ਜੀ ਹਜੇ ਬੱਚੇ। ਦੰਦ ਵੀਰੇ ਚੈੱਕ ਕਰਵਾ ਦਿੰਦੇ ਆ, ਮਾੜੇ ਕਰਵਾਉਣੇ ਆ ਤਾਂ ਉੱਥੇ ਲੈ ਚਲੋ।
ਠੀਕ ਹੈ, ਓਕੇ। ਹਾਂ ਅੱਗੇ ਬਾਈ ਉੱਥੇ ਲੈ ਚੱਲ। ਸੋ ਦੋ ਦੰਦ ਆ ਤੇ ਦੰਦ ਬਾਈ ਕਹਿੰਦਾ ਵੀਡੀਓ 'ਚ ਦਿਖਾਈ ਦਿੰਦੇ ਆ। 1.25 ਲੱਖ ਦੀ ਇਹ ਵੈੜ ਮਿਲਣੀ ਹੈ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਲਿਓ ਬਾਈ ਦੇ ਨਾਲ। ਚੰਗਾ ਹਵਾਨਾ ਤਿਆਰ ਆ ਦੋਸਤੋ, ਗਰਮੀ ਘੱਟ ਮਨਾਊਗੀ ਇਦਾਂ ਦੀ ਇਹਦੀ ਜਿਹੜੀ ਉਹ ਬਰੀਡ ਕੁਆਲਿਟੀ ਦਿਸਦੀ ਹੈ।
ਆ ਵਿਖਾ ਦੀ ਪੁੱਤ ਦੰਦ ਇੱਧਰ ਹੋ ਬਸ ਉਸ ਤੋਂ ਹੀ
ਦੰਦ ਇੱਕ ਵਾਰ ਆਪਾਂ ਇਹਦੇ ਵੀਡੀਓ 'ਚ ਦੇਖ ਲੈਂਦੇ ਹਾਂ, ਕਨਫਰਮ ਆ ਦੋਸਤੋ, ਦੋ ਦੰਦ। ਠੀਕ ਹੈ ਬਾਈ, ਓਕੇ। ਸੋ ਇਹ 3 ਨੰਬਰ ਤੇ ਦਿਖਾ ਰਹੇ ਸੀ, 4 ਨੰਬਰ ਤੇ ਇੱਕ ਹੋਰ ਤੁਹਾਨੂੰ ਵੈੜ ਦਿਖਾਉਣੀ ਹੈ। ਇਹਦੀ ਕੀ ਡਿਟੇਲ ਹੈ ਬਾਈ?
ਇਹ ਵੀ ਵੀਰੇ ਪਹਿਲਾ ਸੂਆ ਵੱਛੀ, ਚਾਰ ਦੰਦ ਆ ਮੂੰਹੋਂ।
ਠੀਕ ਹੈ,
ਹਾਂਜੀ ਬਾਈ ਜੀ, ਇਹ ਲੈ ਜੂਗੀ ਲਗਭਗ ਬਾਈ 8-10 ਦਿਨ ਹਜੇ ਸੂਣ ਚ, ਹਫ਼ਤਾ ਕੁ ਮੰਨ ਕੇ।
ਕੀ ਇਹਦੀ ਡਿਮਾਂਡ ਰੱਖਦੇ ਹੋ ਬਾਈ?
ਇਹਦੀ ਵੀਰੇ 1,05,000 ਰੁਪਇਆ ਵੱਛੀ ਦੀ।
ਖੋਲੀ ਬਾਈ।
ਤੋਰੀ।
1,05,000 ਦੀ ਇਹ ਵੈੜ ਮਿਲ ਜਾਣੀ ਹੈ।
ਹਾਂਜੀ,
ਚੰਗੀ ਇਹ ਵੀ ਪਲੀ ਵੀ ਫੁੱਲ, ਹਵਾਨਾ ਉਸੇ ਤਰ੍ਹਾਂ ਹੀ ਬਣਾ ਜਾਣਾ ਇਹਨੇ ਵੀ, ਕਿਉਂਕਿ ਹੁਣ ਦਾ ਰੁੱਖ ਵੀ ਬਹੁਤ ਸੋਹਣਾ।
ਹਜੇ ਕੱਚੀ ਹੈ ਵੀਰੇ, 8-10 ਦਿਨ ਵੱਛੀ ਲੈ ਜਾਣੇ ਆ।
ਠੀਕ ਹੈ,
ਇੱਧਰ ਤੋਂ
1,05,000 ਇਹਦਾ ਰੇਟ। ਥਣ ਹੱਥੀਂ ਚੁਆਈ ਵਾਲੇ, ਹਵਾਨਾ ਫਿਟਿੰਗ ਵਾਲਾ, ਮੁੱਢ ਦੇ ਵਿੱਚੋਂ ਚੰਗਾ ਭਰੂਗੀ ਹਵਾਨਾ, ਥਣ ਹੱਥੀਂ ਚੁਆਈ ਤੇ ਬਹੁਤ ਵਧੀਆ ਨਿਕਲੂਗਾ। ਸੋ ਇਹ ਵੀ ਚੰਗੀ ਨਰੋਈ ਹੈ, ਸੰਭੀ ਫੁੱਲ ਹੈ ਇਹ ਵੀ। ਲਿਆ ਵੀਰੇ ਵਾਪਸ। ਇਹਦਾ ਰੇਟ ਰੱਖਿਆ 1,05,000, ਚਾਰ ਦੰਦ, ਪਹਿਲਾ ਸੂਆ।
ਥੋੜੀ ਵੀਰੇ ਖੁੱਲੀ ਆਈ ਹੈ ਵੀ ਥੋੜਾ ਤੁਰਨ ਚ ਕਰ।
ਠੀਕ ਹੈ। ਉਹ ਖੁੱਲਾ ਫਿਰਦਾ ਪਸ਼ੂ ਜਦੋਂ ਧਲਿਆਰਾ ਪਾ ਕੇ ਆਪਾਂ ਤੋਰਦੇ ਹਾਂ, ਫਿਰ ਉਹਨੂੰ ਤੁਰਨ 'ਚ ਦਿੱਕਤ ਆਉਂਦੀ ਹੈ। ਇੱਕ ਹੋਰ ਗਾਂ ਤੁਹਾਨੂੰ ਦਿਖਾ ਦਈਏ, ਹੈ ਤਾਂ ਥੋੜੀ ਕੱਚੀ, ਪਰ ਵੀਡੀਓ 'ਚੋਂ ਜਿਹਨੂੰ ਸਮਝ ਆਊਗੀ ਉਹ ਕੰਟੈਕਟ ਕਰ ਲੂਗਾ। ਬਈ ਜਿਹੜੀ ਇਹ 5 ਨੰਬਰ ਤੇ ਗਾਂ ਦਿਖਾ ਰਹੇ, ਇਹਦੀ ਕੀ ਡਿਟੇਲ ਹੈ?
ਹਾਂਜੀ ਵੀਰੇ। ਡੇਲ ਵੀਰੇ ਦੂਜਾ ਸੂਆ, ਇਹਦੇ ਪਏ ਆ 17-18 ਦਿਨ ਬੈਠ ਦੇ ਦੇ ਵੀ ਅਜੇ।
ਰੇਟ ਬਈ ਅੱਜ ਦਾ?
ਰੇਟ ਵੀਰੇ ਅੱਜ ਦਾ 1,20,000 ਦੀ ਬੈਠ ਦੇ ਦਿਆਂਗੇ।
ਠੀਕ ਹੈ।
ਹਾਂਜੀ ਬਾਈ ਜੀ।
ਦੋਸਤੋ ਹਵਾਨੇ ਤੇ ਨਾੜਾਂ ਦੇਖਿਓ ਹੁਣੇ, 1,20,000 ਦੀ, 17 ਦਿਨ ਬਾਕੀ ਹੈ।
17-18 ਦਿਨ ਪਏ ਬੈਠ ਵੀਰੇ, ਚੰਗੀ ਆ।
ਤੋਰ ਦੇ ਬਈ।
ਤੋਰ ਦੇ ਪੁੱਤ।
ਸੋ 1,20,000 ਦੀ ਗਾਂ ਦੱਸੋ, ਹਜੇ ਦਿਨ ਪਏ ਆ, ਕੱਚੀ ਹੈ, ਪਰ ਜਦੋਂ ਤਿਆਰ ਹੋਊਗੀ ਉਦੋਂ ਹਵਾਨਾ ਬੜਾ ਤਕੜਾ ਕੱਢਣਾ ਇਹਨੇ ਵੀ, ਉੱਤੋਂ ਜਿਹੜੇ ਢਿੱਲ ਫੁੱਲ ਦਿਸਦੀ ਹੈ ਹਵਾਨੇ ਦੀ। ਲੈ ਚੱਲ ਬਈ ਵਾਪਸ। 5 ਨੰਬਰ ਦੇ ਉੱਤੇ ਤੁਹਾਨੂੰ ਇਹ ਗਾਂ ਦਿਖਾ ਰਹੇ ਹਾਂ, ਨਰੋਈ ਗਾਂ ਇਹ ਵੀ ਪੂਰੀ। ਲਾਸਟ ਉੱਤੇ ਦਿਖਾ ਦਈਏ ਤੁਹਾਨੂੰ ਇੱਕ ਤਾਜੀ ਸੂਈ ਵੀ ਵੱਛੀ ਵਾਲੀ ਗਾਂ। ਗੁਰਤੇਜ ਬਾਈ, ਕਿੰਨਵਾਂ ਸੂਆ ਸੂਪੀ ਇਹ?
ਇਹ ਵੀਰੇ ਮਾਲਕਾਂ ਨੇ ਆਪਾਂ ਨੂੰ ਦੂਜਾ ਸੂਆ ਦੱਸਿਆ, ਹੋ ਸਕੇ ਤੀਜਾ ਹੋਵੇ ਹਨਾ।
ਠੀਕ ਹੈ।
ਹਾਂਜੀ ਬਾਈ ਜੀ।
ਸੂਈ ਕਦੋਂ ਕਹੇ?
ਸੂਈ ਵੀਰੇ 9:30 ਵਜੇ ਸੂਈ ਵੀ ਆ, ਹੁਣ ਆਪਣਾ ਮਤਲਬ ਲਗਭਗ 12:45 ਦਾ ਟਾਈਮ ਆ।
ਠੀਕ, ਬਿਲਕੁਲ।
ਹਾਂਜੀ ਵੀਰੇ।
ਬੱਚਾ ਇਹਨੇ ਵੱਛੀ ਦੇਤੀ ਹੈ ਨਾ?
ਬੱਚੀ ਆ ਬਾਈ ਜੀ। ਹਾਂਜੀ।
ਕੀ ਰੇਟ ਰਹੂਗਾ ਬਾਈ ਇਹਦਾ?
ਰੇਟ ਵੀਰੇ 1,15,000 ਦੀ ਬੈਠ ਦੇਵਾਂਗੇ ਇਹ।
ਖੋਲ ਦੇ ਬਾਈ। 1.15 ਦੀ ਦੋਸਤੋ ਇਹ ਗਾਂ ਮਿਲੂਗੀ। 9 9:30 ਵਜੇ ਸੂਈ ਹੈ, 9:30 ਵਜੇ ਸੂਈ ਹੈ ਤੇ 12:45 ਇਸ ਟਾਈਮ ਲਗਭਗ ਟਾਈਮ ਆ।
9:30 ਵਜੇ ਦੇ ਲਗਭਗ ਸੂਈ ਆ।
ਸੋ ਤਾਜੀ ਸੂਈ ਵੀ ਬਿਲਕੁਲ ਤੁਹਾਨੂੰ ਦਿਖਾ ਰਹੇ ਹਾਂ। 1,15,000 ਰੇਟ ਹੈ। ਮਾਨਤਾਨ ਥੋੜਾ ਬਹੁਤ ਵਿੱਚੋਂ ਹੋ ਜਾਣਾ, ਪਰ ਇਹਦੇ ਨਾਲ ਵੱਛੀ ਹੈ ਜਿਹੜੀ ਉਹਦੀ ਕੀਮਤ ਐਡ ਕਰਿਓ ਵਿੱਚ, ਫਿਰ ਤੁਹਾਨੂੰ ਲੱਗੂਗਾ ਵੀ ਇੱਕ ਵੱਡੇ ਢਾਂਚੇ ਦੀ ਗਾਂ ਭਾਅ 'ਚ ਮਿਲ ਜਾਣੀ ਹੈ। ਥਣ ਹੱਥੀਂ ਚੁਆਈ ਵਾਲੇ ਆ।
ਚੰਗਾ ਪਾ ਦੂ ਵੀਰੇ ਬੈੜ ਇਹ।
ਇੱਕ ਵਾਰ ਸੂਆ ਜਾਂ ਪਸ਼ੂ ਮੰਨ ਜਾਂਦਾ ਦੱਸੋ, ਕਿਉਂਕਿ ਤਾਜੀ ਸੂਈ ਵੀ ਹੈ। ਹਵਾਨਾ ਚੰਗਾ ਤਿਆਰ ਹੈ ਇਹਦਾ ਵੀ। ਇਹਦੀ ਵੱਛੀ ਮੈਂ ਸ਼ੁਰੂਆਤ 'ਚ ਤੁਹਾਨੂੰ ਦਿਖਾਤੀ ਸੀ, ਇੱਕ ਵਾਰ ਫੇਰ ਤੁਹਾਨੂੰ ਦਿਖਾ ਦੂੰਗਾ ਇਹਦੀ ਵੱਛੀ।
ਵੱਛੀ ਖੜੀ ਕਰ ਦੇ।
ਸੋ ਦੇਖੋ ਵੱਛੀ ਚੰਗੇ ਬੁੱਲ ਦੀ ਹੋਊਗੀ ਦੋਸਤੋ, ਤਾਂ ਹੀ ਸੋਹਣਾ ਰੰਗ ਰੂਪ ਆ ਗਿਆ, ਢਾਂਚਾ ਫੁੱਲ ਵੱਡਾ। ਇੱਕ ਦਿਨ ਹਜੇ ਦਿਨ ਦੀ ਵੀ ਨਹੀਂ, ਕੁਛ ਘੰਟਿਆਂ ਦੀ ਵੱਛੀ ਹੈ, ਖੁਰਨੀ ਦੇ ਬਰਾਬਰ ਆਉਂਦੀ ਹੈ। ਸੋ ਦੋਸਤੋ ਇਹ ਪਸ਼ੂ ਅੱਜ ਬਾਈ ਕੋਲ ਵਿਕਰੀ ਵਾਲੇ ਸੀਗੇ ਟੋਟਲ ਨਗ 6। ਤੁਸੀਂ ਵਿਜ਼ਿਟ ਕਰ ਸਕਦੇ ਹੋ ਤੇ ਰੂਟੀਨ 'ਚ ਹੀ ਪਸ਼ੂ ਹੁੰਦੇ ਆ, ਇਹ ਨਹੀਂ ਵੀ ਵੀਡੀਓ ਤੁਹਾਨੂੰ ਹਫ਼ਤੇ ਬਾਅਦ ਵਿਖਾਈਏ ਜਾਂ 15 ਦਿਨਾਂ ਬਾਅਦ ਵਿਖਾਈਏ, ਸੰਨ 'ਚ ਪਸ਼ੂ ਹਰ ਰੋਜ਼ ਆਉਂਦੇ ਤੇ ਵਿਕਦੇ ਆ।
ਗਾਵਾਂ ਹਰ ਰੋਜ਼ ਹੀ ਆਉਂਦੀਆਂ ਵੀਰ ਜੀ, ਆਉਂਦੇ ਮਾਲ ਵਿਕੀ ਜਾਂਦਾ।
ਸੋ ਤੁਸੀਂ ਪਹੁੰਚ ਸਕਦੇ ਹੋ, ਇਸ ਵੀਡੀਓ ਨੂੰ ਜਦੋਂ ਮਰਜ਼ੀ ਦੇਖ ਰਹੇ ਹੋ ਤਾਂ ਤੁਸੀਂ ਇੱਥੇ ਪਹੁੰਚ ਕੇ ਪਸ਼ੂ ਖਰੀਦ ਸਕਦੇ ਹੋ, ਇਹਨਾਂ ਕੋਲ ਇਦਾਂ ਦੇ ਪਸ਼ੂ ਮੌਜੂਦ ਹੁੰਦੇ ਆ। ਸੋ ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ, ਮਿਹਰਬਾਨੀ।